ਹਾਂਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਤੁਹਾਡਾ ਬਹੁਤ ਬਹੁਤ ਜ਼ਿਆਦਾ ਸਵਾਗਤ ਹੈ ਸਾਡੇ ਚੈਨਲ Punjabi Chamatkari Upay ਤੇ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਇੱਕ ਅਜਿਹਾ ਉਪਾਅ ਲੈ ਕੇ ਆਏ ਹਾਂ। ਇਸ ਉਪਾਅ ਨੂੰ ਤੁਸੀਂ ਤੀਹ ਅਪ੍ਰੈਲ ਵਾਲੇ ਦਿਨ ਨੂੰ ਹੀ ਕਰਨਾ ਹੈ। ਇਹ ਇੱਕ ਛੋਟਾ ਜਿਹਾ ਉਪਾਅ ਹੈ ਜੋ ਕਿ ਤੁਸੀਂ ਜੌਂ ਦੇ ਦਾਣਿਆਂ ਦੇ ਨਾਲ ਕਰਕੇ ਆਪਣੇ ਘਰ ਦੇ ਵਿੱਚ ਇੱਕ ਅਜਿਹੀ ਜਗ੍ਹਾ ਤੇ ਰੱਖਣਾ ਹੈ। ਇਹ ਉਪਾਅ ਕਰਨ ਦੇ ਨਾਲ ਤੁਹਾਡੇ ਘਰ ਦੇ ਵਿੱਚ ਮਾਤਾ ਲਕਸ਼ਮੀ ਜੀ ਦੀ ਇੰਨੀ ਜ਼ਿਆਦਾ ਕਿਰਪਾ ਹੋ ਜਾਵੇਗੀ ਕਿ ਤੁਹਾਡੇ ਘਰ ਦੇ ਵਿੱਚ ਮਾਤਾ ਲਕਸ਼ਮੀ ਇੰਨਾ ਧਨ ਵਰਸਾਏਗੀ ਕਿ ਤੁਸੀਂ ਸੰਭਾਲਦੇ ਸੰਭਾਲਦੇ ਥੱਕ ਜਾਓਗੇ। ਇਹ ਵਾਲਾ ਖਾਸ ਉਪਾਅ ਉਹਨਾਂ ਲੋਕਾਂ ਦੇ ਲਈ ਹੈ ਜਿਨ੍ਹਾਂ ਦੇ ਘਰ ਦੇ ਵਿੱਚ ਗਰੀਬੀ ਹੈ, ਕਰਜ਼ਾ ਹੈ ਜਾਂ ਪੈਸਾ ਆਉਂਦਾ ਨਹੀਂ, ਜੇ ਆਉਂਦਾ ਹੈ ਤੇ ਪੈਸਾ ਰੁਕਦਾ ਨਹੀਂ। ਇਹ ਧਨ ਤੇ ਪੈਸੇ ਦੇ ਨਾਲ ਸੰਬੰਧਿਤ ਉਪਾਅ, ਜਿਨ੍ਹਾਂ ਨੂੰ ਵੀ ਪੈਸੇ ਦੇ ਨਾਲ ਸੰਬੰਧਿਤ ਪ੍ਰੋਬਲਮ ਨੇ, ਉਹਨਾਂ ਦੇ ਲਈ ਅੱਜ ਦੀ ਵੀਡੀਓ ਬਹੁਤ ਹੀ ਜ਼ਿਆਦਾ ਖਾਸ ਹੋਣ ਵਾਲੀ ਹੈ। ਇਸੇ ਤਰ੍ਹਾਂ ਵੈਸੇ ਤਾਂ ਜੇਕਰ ਆਪਾਂ ਗੱਲ ਕਰੀਏ ਤੀਹ ਅਪ੍ਰੈਲ ਨੂੰ ਜਿਹੜਾ ਖਾਸ ਦਿਨ ਹੁੰਦਾ ਹੈ, ਇਸ ਦਿਨ ਵੈਸੇ ਤਾਂ ਸੋਨੇ ਤੇ ਚਾਂਦੀ ਦੀ ਖਰੀਦਦਾਰੀ ਕਰਨੀ ਬਹੁਤ ਹੀ ਜ਼ਿਆਦਾ ਸ਼ੁਭ ਮੰਨੀ ਜਾਂਦੀ, ਪਰ ਆਪਾਂ ਸਾਰੇ ਹੀ ਜਾਣਦੇ ਹਾਂ ਕਿ ਜਿਵੇਂ ਸੋਨਾ ਬਹੁਤ ਜ਼ਿਆਦਾ ਮਹਿੰਗਾ ਹੋ ਚੁੱਕਿਆ, ਹਰ ਇੱਕ ਇਨਸਾਨ ਸੋਨੇ ਨੂੰ ਆਸਾਨੀ ਦੇ ਨਾਲ ਨਹੀਂ ਖਰੀਦ ਸਕਦਾ। ਪਰ ਇਸ ਤੋਂ ਇਲਾਵਾ ਅਸੀਂ ਉਪਾਅ ਤਾਂ ਕਰ ਸਕਦੇ ਹਾਂ। ਇਸ ਦਿਨ ਜੇਕਰ ਤੁਸੀਂ ਕੋਈ ਵੀ ਉਪਾਅ ਕਰੋਗੇ, ਕੋਈ ਵੀ ਪਾਠ ਪੂਜਾ ਕਰੋਗੇ, ਤਾਂ ਉਸ ਉਪਾਅ ਤੇ ਪਾਠ ਪੂਜਾ ਦਾ ਤੁਹਾਨੂੰ ਰਿਜ਼ਲਟ ਬਹੁਤ ਵਧੀਆ ਮਿਲੇਗਾ। ਇਹ ਪਾਠ ਪੂਜਾ ਤੇ ਉਪਾਅ ਕਰਨ ਦੇ ਨਾਲ ਜੋ ਵੀ ਤੁਹਾਨੂੰ ਫਲ ਮਿਲਦਾ ਏ, ਉਹ ਫਲ ਏ ਜਿਹੜਾ ਤੁਹਾਡੀ ਜ਼ਿੰਦਗੀ ਦੇ ਵਿੱਚ ਆਉਣ ਵਾਲੀਆਂ ਪ੍ਰੋਬਲਮ ਤੇ ਮੁਸ਼ਕਲਾਂ ਨੂੰ ਦੂਰ ਕਰਕੇ ਰੱਖ ਦਿੰਦਾ। ਤੁਹਾਨੂੰ ਜ਼ਿੰਦਗੀ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਮੁਸ਼ਕਲ ਤੇ ਪ੍ਰੋਬਲਮ ਦਾ ਸਾਹਮਣਾ ਨਹੀਂ ਕਰਨਾ ਪੈਂਦਾ। ਇਸ ਤੋਂ ਇਲਾਵਾ ਕਈ ਲੋਕਾਂ ਦਾ ਇਹ ਵੀ ਕਹਿਣਾ ਹੁੰਦਾ ਹੈ ਕਿ ਜੇਕਰ ਅਸੀਂ ਤੀਹ ਅਪ੍ਰੈਲ ਦੇ ਖਾਸ ਦਿਨ ਵਾਲੇ ਵਾਲੇ ਦਿਨ ਅਸੀਂ ਸੋਨਾ ਖਰੀਦਦੇ ਹਾਂ ਜਾਂ ਚਾਂਦੀ ਜਾਂ ਕੋਈ ਵੀ ਸ਼ੁਭ ਚੀਜ਼ ਅਸੀਂ ਖਰੀਦਦੇ ਹਾਂ ਨਾ, ਫਿਰ ਸਾਰਾ ਸਾਲ ਅਸੀਂ ਉਹ ਚੀਜ਼ ਖਰੀਦਦੇ ਰਹਿੰਦੇ ਹਾਂ। ਕਹਿਣ ਦਾ ਭਾਵ ਕਿ ਜੇਕਰ ਅਸੀਂ ਸੋਨਾ ਖਰੀਦਾਂਗੇ ਤੇ ਸਾਰਾ ਸਾਲ ਸਾਡੇ ਘਰ ਦੇ ਵਿੱਚ ਇੰਨਾ ਜ਼ਿਆਦਾ ਪੈਸਾ ਆਵੇਗਾ ਕਿ ਅਸੀਂ ਸਾਰਾ ਸਾਲ ਸੋਨੇ ਨੂੰ ਖਰੀਦਦੇ ਰਹਾਂਗੇ। ਕਿਉਂਕਿ ਜਿਹੜਾ ਅੱਜ ਦੀ ਵੀਡੀਓ ਦੇ ਵਿੱਚ ਉਪਾਅ ਦੱਸਣਾ ਹੈ ਨਾ, ਇਹ ਉਪਾਅ ਦੇ ਨਾਲ ਤੁਹਾਡੇ ਘਰ ਦੇ ਵਿੱਚ ਪੈਸਾ ਆਵੇਗਾ ਤੇ ਰੁਕੇਗਾ ਵੀ। ਚਲੋ ਸਾਡੇ ਘਰ ਦੇ ਵਿੱਚ ਪੈਸਾ ਆ ਕੇ ਰੁਕਣਾ ਸ਼ੁਰੂ ਹੋ ਗਿਆ, ਬਰਕਤ ਆਉਣੀ ਸ਼ੁਰੂ ਹੋ ਗਈ, ਤਾਂ ਪੈਸੇ ਦੇ ਨਾਲ ਅਸੀਂ ਕੋਈ ਵੀ ਚੀਜ਼ ਖਰੀਦ ਸਕਦੇ ਹਾਂ, ਤਾਂ ਫਿਰ ਅਸੀਂ ਸੋਨੇ ਨੂੰ ਆਸਾਨੀ ਦੇ ਨਾਲ ਖਰੀਦ ਸਕਦੇ ਹਾਂ। ਪਰ ਅਸੀਂ ਗੱਲ ਕਰਦੇ ਹਾਂ ਕਿ ਹਰ ਇੱਕ ਵਿਅਕਤੀ, ਇਨਸਾਨ ਸੋਨੇ ਨੂੰ ਨਹੀਂ ਖਰੀਦ ਸਕਦਾ।
ਤੇ ਇਸ ਤਰੀਕੇ ਦੇ ਨਾਲ ਜੇਕਰ ਤੁਸੀਂ ਸੋਨਾ ਖਰੀਦਣ 'ਚ ਇੰਨਾ ਹੀ ਲਾਭ ਚਾਹੁੰਦੇ ਹੋ ਕਿ ਜਿੰਨਾ ਤੁਹਾਨੂੰ ਸੋਨਾ ਖਰੀਦਣ ਦੇ ਨਾਲ ਇਸ ਦਿਨ ਲਾਭ ਹੋਣਾ ਹੈ, ਓਨਾ ਹੀ ਸਾਨੂੰ ਕਿਸੇ ਹੋਰ ਚੀਜ਼ ਦੇ ਨਾਲ ਲਾਭ ਹੋ ਜਾਵੇ, ਤਾਂ ਉਹ ਤੁਹਾਡੇ ਲਈ ਸੋਨੇ ਤੇ ਸੁਹਾਗੇ ਵਾਲੀ ਗੱਲ ਏ। ਇਸੇ ਤਰ੍ਹਾਂ ਜਿਹੜੇ ਭੈਣ ਭਰਾ ਸੋਨਾ ਨਹੀਂ ਖਰੀਦ ਸਕਦੇਗੇ ਤੀਹ ਅਪ੍ਰੈਲ ਨੂੰ, ਉਹ ਆਪਣੇ ਘਰ ਦੇ ਵਿੱਚ ਜੌਂ ਖਰੀਦ ਕੇ ਲਿਆ ਸਕਦੇ ਨੇ। ਇਸ ਤਰੀਕੇ ਦੇ ਨਾਲ ਜਿਹੜੇ ਵੀ ਲੋਕ ਆਪਣੇ ਘਰ ਦੇ ਵਿੱਚ ਜੌਂ ਦੇ ਦਾਣੇ ਖਰੀਦ ਕੇ ਲੈ ਕੇ ਆਉਂਦੇ ਆ, ਉਹਨਾਂ ਦੇ ਘਰ ਦੇ ਵਿੱਚ ਵੀ ਸਾਰਾ ਸਾਲ ਕਦੇ ਧਨ ਦੀ ਕਮੀ ਨਹੀਂ ਆਵੇਗੀ। ਜਿੰਨੀਆਂ ਵੀ ਧਨ ਪੈਸੇ ਦੇ ਰਿਲੇਟਡ ਪ੍ਰੋਬਲਮ ਨੇ, ਉਹ ਸਾਰੀਆਂ ਦੂਰ ਹੋ ਜਾਣਗੀਆਂ। ਤੁਸੀਂ ਜੌਂ ਲਿਆ ਕੇ ਆਪਣੇ ਘਰ ਦੇ ਵਿੱਚ ਇਹ ਛੋਟਾ ਜਿਹਾ ਉਪਾਅ ਕਰਕੇ ਤੇ ਇਹਨਾਂ ਨੂੰ ਆਪਣੇ ਘਰ ਦੇ ਵਿੱਚ ਇੱਕ ਅਜਿਹੀ ਜਗ੍ਹਾ ਤੇ ਰੱਖ ਦੇਣਾ ਜਿਸ ਦੇ ਨਾਲ ਤੁਹਾਡੇ ਘਰ ਦੇ ਸਾਰੇ ਦੁੱਖ ਤਕਲੀਫ ਦੂਰ ਹੋ ਜਾਣਗੇ, ਤੁਹਾਡੇ ਘਰ ਦੇ ਵਿੱਚ ਖੁਸ਼ੀਆਂ ਹੀ ਖੁਸ਼ੀਆਂ ਆਉਣਗੀਆਂ। ਜੇਕਰ ਤੁਸੀਂ ਚਾਹੁੰਦੇ ਹੋ ਕਿ ਤੁਹਾਡੇ ਘਰ ਦੇ ਵਿੱਚ ਖੁਸ਼ੀਆਂ ਆਉਣ, ਤਾਂ ਅੱਜ ਦੀ ਇਸ ਵੀਡੀਓ ਨੂੰ ਜ਼ਰੂਰ ਅੰਤ ਤੱਕ ਦੇਖਿਓ, ਕਿਉਂਕਿ ਅੱਜ ਦੀ ਇਹ ਵੀਡੀਓ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਖਾਸ ਹੋਣ ਵਾਲੀ ਹੈ। ਜੇਕਰ ਤੁਸੀਂ ਇਸ ਉਪਾਅ ਨੂੰ ਕਰ ਲੈਂਦੇ ਹੋ ਤਾਂ ਇਹ ਉਪਾਅ ਨੂੰ ਕਰਨ ਦੇ ਨਾਲ ਮਾਤਾ ਲਕਸ਼ਮੀ ਜੀ ਸ਼੍ਰੀ ਹਰਿ ਵਿਸ਼ਨੂੰ ਜੀ ਦੇ ਨਾਲ ਤੁਹਾਡੇ ਘਰ ਦੇ ਵਿੱਚ ਪ੍ਰਵੇਸ਼ ਕਰ ਜਾਂਦੀ। ਇਸ ਉਪਾਅ ਨੂੰ ਕਰਨ ਦੇ ਨਾਲ ਮਾਤਾ ਲਕਸ਼ਮੀ ਕਦੇ ਵੀ ਤੁਹਾਡੇ ਘਰ ਨੂੰ ਛੱਡ ਕੇ ਨਹੀਂ ਜਾਵੇਗੀ। ਮਾਤਾ ਲਕਸ਼ਮੀ ਜੀ ਦਾ ਤੁਹਾਡੇ ਘਰ ਦੇ ਵਿੱਚ ਵਾਸ ਹੋ ਜਾਵੇਗਾ, ਕਿਉਂਕਿ ਧਨ ਦੀ ਦੇਵੀ ਮਾਂ ਲਕਸ਼ਮੀ ਉਸ ਜਗ੍ਹਾ ਤੇ ਹੀ ਵਾਸ ਕਰਦੀ ਜਿੱਥੇ ਸ਼੍ਰੀ ਹਰਿ ਵਿਸ਼ਨੂੰ ਜੀ ਦਾ ਵਾਸ ਹੁੰਦਾ ਹੈ। ਤੀਹ ਅਪ੍ਰੈਲ ਨੂੰ ਬਹੁਤ ਹੀ ਵੱਡਾ ਤੇ ਖਾਸ ਦਿਨ ਹੈ, ਕਿਉਂਕਿ ਇਸ ਦਿਨ ਮਾਤਾ ਲਕਸ਼ਮੀ ਨਾਰਾਇਣ ਯੋਗ ਬਣਨ ਵਾਲਾ ਹੈ। ਇਸ ਦਿਨ ਦਾ ਕਿਉਂ ਨਾ ਖਾਸ ਫਾਇਦਾ ਉਠਾਇਆ ਜਾਵੇ। ਜੌਂ ਦੇ ਦਾਣਿਆਂ ਨੂੰ ਆਪਣੇ ਘਰ ਦੇ ਵਿੱਚ ਇਸ ਜਗ੍ਹਾ ਤੇ ਰੱਖ ਕੇ ਅਸੀਂ ਛੋਟਾ ਜਿਹਾ ਉਪਾਅ ਕਰਨਾ ਹੈ। ਇਸ ਉਪਾਅ ਨੂੰ ਅਸੀਂ ਕਰਨਾ ਕਿਵੇਂ ਆ ਤੇ ਕਿਹੜੇ ਤਰੀਕੇ ਦੇ ਨਾਲ ਕਰਨਾ ਹੈ ਤੇ ਕਿਹੜੇ ਸਮੇਂ ਕਰਨਾ ਹੈ, ਕਿੰਨਾ ਸਮਾਂ ਲਗਾਤਾਰ ਕਰਨਾ, ਇਹ ਸਾਰੀ ਜਾਣਕਾਰੀ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਣ ਜਾ ਰਹੇ ਹਾਂ। ਵੀਡੀਓ ਨੂੰ ਬਿਨਾਂ ਸਕਿਪ ਕੀਤੇ ਐਂਡ ਤੱਕ ਜ਼ਰੂਰ ਦੇਖਿਓ ਤੇ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਜੀ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ ਵਾਹਿਗੁਰੂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਜੇਕਰ ਤੁਸੀਂ ਇਸ ਉਪਾਅ ਨੂੰ ਛੋਟੇ ਜਿਹੇ ਨੂੰ ਆਪਣੇ ਘਰ ਦੇ ਵਿੱਚ ਕਰ ਲੈਂਦੇ ਹੋ ਤਾਂ ਤੁਹਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਆਪਣੀ ਜ਼ਿੰਦਗੀ ਦੇ ਵਿੱਚ ਧਨ ਹੀ ਧਨ ਦੇਖਣਗੀਆਂ, ਕਦੇ ਵੀ ਉਹਨਾਂ ਨੂੰ ਪੈਸੇ ਦੀ ਕਮੀ ਦਾ ਸਾਹਮਣਾ ਨਹੀਂ ਕਰਨਾ ਪਵੇਗਾ।
ਜੇਕਰ ਤੁਸੀਂ ਵੀ ਆਪਣੇ ਘਰ ਦੀਆਂ ਖੁਸ਼ੀਆਂ ਚਾਹੁੰਦੇ ਹੋ ਤਾਂ ਅੱਜ ਹੀ ਤੁਸੀਂ ਇਸ ਉਪਾਅ ਨੂੰ ਕਰੋ। ਇਸੇ ਤਰ੍ਹਾਂ ਜੇਕਰ ਅਸੀਂ ਗੱਲ ਕਰੀਏ, ਜੌਂ ਦਾ ਸਾਡੀ ਜ਼ਿੰਦਗੀ ਦੇ ਵਿੱਚ ਬਹੁਤ ਹੀ ਜ਼ਿਆਦਾ ਤੇ ਖਾਸ ਮਹੱਤਵ ਹੈ। ਤੁਸੀਂ ਜੇਕਰ ਉਪਾਅ ਕਰਨਾ ਤਾਂ ਵੀ ਠੀਕ ਹੈ, ਜੇਕਰ ਤੁਸੀਂ ਇਸ ਉਪਾਅ ਨੂੰ ਨਹੀਂ ਵੀ ਕਰਨਾ ਚਾਹੁੰਦੇ ਤਾਂ ਤੀਹ ਅਪ੍ਰੈਲ ਵਾਲੇ ਦਿਨ ਤੁਸੀਂ ਆਪਣੇ ਘਰ ਦੇ ਵਿੱਚ ਜੌਂ ਦੇ ਦਾਣੇ ਜ਼ਰੂਰ ਖਰੀਦ ਕੇ ਲੈ ਕੇ ਆਓ। ਤੇ ਜਿਹੜੇ ਤੁਸੀਂ ਜੌਂ ਦੇ ਦਾਣੇ ਖਰੀਦ ਕੇ ਲੈ ਕੇ ਆਉਣੇ ਆ ਨਾ, ਉਹ ਤੁਸੀਂ ਕਿਹੜੇ ਸਮੇਂ ਲੈ ਕੇ ਆਉਣੇ ਆ? ਉਹ ਤੁਸੀਂ ਦੁਪਹਿਰ ਤੋਂ ਪਹਿਲਾਂ ਪਹਿਲਾਂ ਖਰੀਦ ਕੇ ਲੈ ਕੇ ਆਉਣੇ ਆ। ਜਿਵੇਂ ਕਿ ਦੁਪਹਿਰ ਦਾ ਸਮਾਂ ਬਾਰਾਂ ਵਜੇ ਦਾ ਹੁੰਦਾ ਹੈ, ਤਾਂ ਤੁਸੀਂ ਇਹ ਜੌਂ ਦੇ ਦਾਣੇ ਬਾਰਾਂ ਵਜੇ ਤੋਂ ਪਹਿਲਾਂ ਪਹਿਲਾਂ ਖਰੀਦ ਕੇ ਲੈ ਆਉਣੇ ਨੇ। ਬਾਰਾਂ ਵਜੇ ਤੋਂ ਬਾਅਦ ਵੀ ਤੁਸੀਂ ਲਿਆ ਸਕਦੇ ਹੋ, ਪਰ ਇਹਨਾਂ ਨੂੰ ਖਰੀਦ ਕੇ ਲੈ ਕੇ ਆਉਣ ਦਾ ਜਿਹੜਾ ਸ਼ੁਭ ਸਮਾਂ ਹੈ ਉਹ ਬਾਰਾਂ ਵਜੇ ਤੱਕ ਹੀ ਹੈ। ਕਿਉਂਕਿ ਆਪਣੇ ਘਰ ਦੇ ਵਿੱਚ ਕਈ ਵਾਰ ਬਜ਼ੁਰਗ ਕਹਿੰਦੇ ਆ ਨਾ ਕਿ ਬਾਰਾਂ ਵਜੇ ਤੋਂ ਬਾਅਦ ਸਹੀ ਸਮਾਂ ਨਹੀਂ ਹੁੰਦਾ। ਜਿਹੜਾ ਵਧੀਆ ਕੰਮਕਾਰ ਕਰਨ ਦਾ ਸ਼ੁਭ ਸਮਾਂ ਹੁੰਦਾ ਹੈ ਉਹ ਬਾਰਾਂ ਤੋਂ ਪਹਿਲਾਂ ਜਾਂ ਬਾਰਾਂ ਵਜੇ ਤੱਕ ਹੀ ਹੁੰਦਾ ਹੈ। ਇਸ ਤਰੀਕੇ ਦੇ ਨਾਲ ਜ਼ਰੂਰੀ ਨਹੀਂ ਹੈ ਕਿ ਜੌਂ ਦੇ ਦਾਣੇ ਬਹੁਤ ਸਾਰੇ ਹੀ ਖਰੀਦਣੇ, ਤੁਸੀਂ ਦਸ ਵੀਹ ਰੁਪਏ ਦੇ ਵੀ ਖਰੀਦ ਕੇ ਲਿਆ ਸਕਦੇ ਹੋ। ਜਿਵੇਂ ਕਿ ਤੁਸੀਂ ਜੌਂ ਦੇ ਦਾਣੇ ਖਰੀਦੇ ਆ, ਸਮਝ ਲਓ ਕਿ ਜਿਹੜੇ ਲੋਕਾਂ ਨੇ ਤੀਹ ਅਪ੍ਰੈਲ ਵਾਲੇ ਦਿਨ ਸੋਨਾ ਖਰੀਦਿਆ, ਤੁਹਾਡੇ ਇਹ ਜੌਂ ਦੇ ਦਾਣੇ ਖਰੀਦੇ ਹੋਏ ਸੋਨੇ ਦੇ ਬਰਾਬਰ ਹੋ ਜਾਣਗੇ। ਤੇ ਇਸ ਉਪਾਅ ਨੂੰ ਕਰਨ ਦੇ ਲਈ ਸਾਨੂੰ ਕੀ ਚਾਹੀਦਾ? ਜਿਹੜੇ ਅਸੀਂ ਤੀਹ ਅਪ੍ਰੈਲ ਨੂੰ ਜੌਂ ਦੇ ਦਾਣੇ ਖਰੀਦ ਕੇ ਲੈ ਕੇ ਆਵਾਂਗੇ, ਉਹਨਾਂ ਦਾਣਿਆਂ ਦੇ ਵਿੱਚੋਂ ਹੀ ਤੁਸੀਂ ਜੌਂ ਦੇ ਇੱਕੀ ਦਾਣੇ ਗਿਣ ਕੇ ਕੱਢ ਲੈਣੇ ਨੇ, ਇੱਕੀ ਹੀ ਹੋਣੇ ਚਾਹੀਦੇ ਨੇ। ਇਸ ਦੇ ਨਾਲ ਨਾਲ ਤੁਹਾਨੂੰ ਚਾਹੀਦਾ ਲਾਲ ਰੰਗ ਦਾ ਕੱਪੜਾ, ਰੁਮਾਲ ਸਾਈਜ਼ ਦਾ ਛੋਟਾ ਜਿਹਾ, ਜਿਹੜਾ ਕਿ ਬਿਲਕੁਲ ਨਿਲੱਗ ਹੋਵੇ, ਯੂਜ਼ ਕੀਤਾ ਹੋਇਆ ਨਾ ਹੋਵੇ। ਇਸ ਦੇ ਨਾਲ ਨਾਲ ਜੇਕਰ ਤੁਹਾਡੇ ਘਰ ਦੇ ਵਿੱਚ ਅਵੇਲੇਬਲ ਹੈ ਪੀਲਾ ਚੰਦਨ, ਤਾਂ ਤੁਸੀਂ ਥੋੜ੍ਹਾ ਜਿਹਾ ਪੀਲਾ ਚੰਦਨ ਵੀ ਲੈ ਸਕਦੇ ਹੋ। ਤੇ ਜੇਕਰ ਤੁਹਾਡੇ ਕੋਲ ਉਪਾਅ ਕਰਨ ਦੇ ਸਮੇਂ ਪੀਲਾ ਚੰਦਨ ਨਹੀਂ ਹੈਗਾ ਤਾਂ ਤੁਸੀਂ ਥੋੜ੍ਹੀ ਜਿਹੀ ਰੋਲੀ ਲੈ ਸਕਦੇ ਹੋ। ਤੇ ਇਸ ਦੇ ਨਾਲ ਨਾਲ ਤੁਸੀਂ ਕੀ ਕਰਨਾ, ਇੱਕ ਮਿੱਟੀ ਦਾ ਦੀਵਾ ਲੈਣਾ ਸਾਫ਼ ਸੁਥਰਾ, ਉਸ ਦੇ ਵਿੱਚ ਤੁਸੀਂ ਇੱਕ ਲੰਬੀ ਬੱਤੀ ਲਗਾਉਣੀ ਹੈ। ਲੰਬੀ ਬੱਤੀ ਲਗਾ ਕੇ ਉਸ ਦੇ ਵਿੱਚ ਦੇਸੀ ਘਿਓ ਪਾ ਕੇ ਦੇਸੀ ਘਿਓ ਦਾ ਤੁਸੀਂ ਇੱਕ ਦੀਵਾ ਤਿਆਰ ਕਰ ਲੈਣਾ। ਦੇਸੀ ਘਿਓ ਦਾ ਦੀਵਾ ਤਿਆਰ ਕਰਕੇ ਇਸ ਨੂੰ ਜਿਹੜਾ ਵੀ ਤੁਹਾਡੇ ਘਰ ਦੇ ਵਿੱਚ ਪਾਠ ਪੂਜਾ ਵਾਲਾ ਸਥਾਨ ਜਾਂ ਮੰਦਿਰ ਬਣਿਆ ਹੋਇਆ, ਉੱਥੇ ਲਿਜਾ ਕੇ ਤੁਸੀਂ ਇਸ ਦੀਵੇ ਨੂੰ ਜਗਾਉਣਾ ਹੈ। ਜੇਕਰ ਤੁਹਾਡੇ ਘਰ ਦੇ ਵਿੱਚ ਪਾਠ ਪੂਜਾ ਵਾਲਾ ਸਥਾਨ ਜਾਂ ਮੰਦਿਰ ਨਹੀਂ ਵੀ ਬਣਿਆ ਹੋਇਆ, ਤਾਂ ਜਿੱਥੇ ਬੈਠ ਕੇ ਤੁਸੀਂ ਪਰਮਾਤਮਾ ਨੂੰ ਯਾਦ ਕਰਦੇ ਹੋ, ਪਰਮਾਤਮਾ ਦਾ ਨਾਮ ਜਪਦੇ ਹੋ, ਉੱਥੇ ਤੁਸੀਂ ਇਹ ਦੀਵੇ ਨੂੰ ਜਗਾ ਸਕਦੇ। ਤੇ ਇਸ ਦੇ ਨਾਲ ਨਾਲ ਜਿਹੜੇ ਤੁਸੀਂ ਜੌਂ ਦੇ ਦਾਣੇ ਲਏ ਨੇ, ਉਹ ਜਿਹੜਾ ਤੁਸੀਂ ਲਾਲ ਰੰਗ ਦਾ ਕੱਪੜਾ ਲਿਆ ਏ ਉਸ ਦੇ ਉੱਪਰ ਤੁਸੀਂ ਰੱਖ ਦੇਣੇ ਨੇ। ਜੇਕਰ ਤੁਹਾਡੇ ਕੋਲ ਲਾਲ ਰੰਗ ਦਾ ਕੱਪੜਾ ਨਹੀਂ ਹੈਗਾ ਤਾਂ ਤੁਸੀਂ ਪੀਲੇ ਰੰਗ ਦਾ ਵੀ ਲੈ ਸਕਦੇ ਹੋ। ਜਿਹੜਾ ਮਰਜ਼ੀ ਦੋਨਾਂ ਰੰਗਾਂ ਦੇ ਵਿੱਚੋਂ ਇੱਕ ਕੱਪੜਾ ਲੈ ਕੇ ਉਸ ਦੇ ਉੱਪਰ ਤੁਸੀਂ ਇੱਕੀ ਜੌਂ ਦੇ ਦਾਣੇ ਰੱਖ ਦੇਣੇ ਨੇ। ਇਸੇ ਤਰ੍ਹਾਂ ਦਾਣੇ ਰੱਖਣ ਤੋਂ ਬਾਅਦ ਦੇ ਵਿੱਚ ਇਹਨਾਂ ਦਾਣਿਆਂ ਦੇ ਉੱਪਰ ਤੁਸੀਂ ਚੰਦਨ ਦਾ ਇੱਕ ਛੋਟਾ ਜਿਹਾ ਤਿਲਕ ਲਗਾ ਦੇਣਾ। ਅਲੱਗ-ਅਲੱਗ ਦਾਣਿਆਂ ਤੇ ਕਰਕੇ ਤੁਸੀਂ ਨਹੀਂ ਲਗਾਉਣਾ, ਬਸ ਇੱਕ ਵਾਰ ਦੇ ਵਿੱਚ ਹੀ ਤੁਸੀਂ ਤਿਲਕ ਲਗਾ ਦੇਣਾ ਹੈ।
ਜੇਕਰ ਤੁਹਾਡੇ ਕੋਲ ਚੰਦਨ ਹੈਗਾ ਫਿਰ ਤੁਸੀਂ ਚੰਦਨ ਦਾ ਤਿਲਕ ਲਗਾ ਸਕਦੇ ਹੋ ਤੇ ਜੇਕਰ ਚੰਦਨ ਨਹੀਂ ਹੈਗਾ ਤਾਂ ਤੁਸੀਂ ਰੋਲੀ ਦਾ ਤਿਲਕ ਵੀ ਲਗਾ ਸਕਦੇ ਹੋ। ਇਹ ਸਭ ਕੁਝ ਕਰਨ ਤੋਂ ਬਾਅਦ ਦੇ ਵਿੱਚ ਤੁਸੀਂ ਕੀ ਕਰਨਾ ਹੈ ਕਿ ਇਸ ਕੱਪੜੇ ਦੀ ਇੱਕ ਛੋਟੀ ਜਿਹੀ ਪੋਟਲੀ ਤਿਆਰ ਕਰ ਲੈਣੀ। ਪੋਟਲੀ ਤਿਆਰ ਕਰਨ ਤੋਂ ਬਾਅਦ ਦੇ ਵਿੱਚ ਤੁਹਾਡੇ ਘਰ ਦੇ ਵਿੱਚ ਕਿਸੇ ਵੀ ਧਾਰਮਿਕ ਸਥਾਨ ਦਾ ਜਲ ਪਿਆ ਹੋਵੇਗਾ, ਜੇਕਰ ਤਾਂ ਉਹ ਜਲ ਪਿਆ ਤੇ ਉਸ ਜਲ ਦਾ ਇਸ ਪੋਟਲੀ ਦੇ ਉੱਪਰ ਤੁਸੀਂ ਛਿੱਟਾ ਦੇ ਦਿਓ। ਜੇਕਰ ਜਲ ਨਹੀਂ ਪਿਆ ਹੋਇਆ ਤਾਂ ਤੁਹਾਡੇ ਘਰ ਦੇ ਵਿੱਚ ਗੰਗਾ ਜਲ ਤਾਂ ਹੋਵੇਗਾ ਹੀ, ਤੁਸੀਂ ਉਸ ਗੰਗਾ ਜਲ ਦਾ ਇਸ ਪੋਟਲੀ ਦੇ ਉੱਪਰ ਛਿੱਟਾ ਦੇ ਦਿਓ। ਜਿਹੜੀ ਹੀ ਪੋਟਲੀ ਤਿਆਰ ਕੀਤੀ, ਇਸ ਨੂੰ ਕੀ ਕਰਨਾ ਤੁਸੀਂ ਸਭ ਤੋਂ ਪਹਿਲਾਂ ਤਾਂ ਜਿਹੜਾ ਤੁਹਾਡੇ ਘਰ ਦਾ ਮੰਦਿਰ ਏ, ਮਾਤਾ ਲਕਸ਼ਮੀ ਜੀ ਦੀ ਫੋਟੋ ਦੇ ਸਾਹਮਣੇ ਤੁਸੀਂ ਇਸ ਨੂੰ ਰੱਖਣਾ ਹੈ ਤੇ ਦੇਸੀ ਘਿਓ ਦਾ ਜਿਹੜਾ ਦੀਵਾ ਹੈ ਉਸ ਨੂੰ ਤੁਸੀਂ ਜਗਾਉਣਾ ਹੈ। ਜੇਕਰ ਤੁਸੀਂ ਮਾਤਾ ਨੂੰ ਨਹੀਂ ਮੰਨਦੇ, ਜਿਹੜੇ ਵੀ ਦੇਵੀ ਦੇਵਤੇ ਨੂੰ ਮੰਨਦੇ ਹੋ, ਉਹਨਾਂ ਦੇ ਸਾਹਮਣੇ ਤੁਸੀਂ ਇਹ ਪੋਟਲੀ ਰੱਖ ਕੇ ਦੇਸੀ ਘਿਓ ਦਾ ਦੀਵਾ ਤੁਸੀਂ ਜਗਾ ਲੈਣਾ ਹੈ। ਇਸੇ ਤਰ੍ਹਾਂ ਥੋੜ੍ਹੀ ਜਿਹੀ ਟਾਈਮ ਰੱਖਣ ਤੋਂ ਬਾਅਦ ਦੇ ਵਿੱਚ ਦੋ ਵਜੇ ਤੱਕ ਜਾਂ ਫਿਰ ਦੋ ਵਜੇ ਤੋਂ ਪਹਿਲਾਂ ਪਹਿਲਾਂ ਦੁਪਹਿਰ ਦੇ ਇਸ ਉਪਾਅ ਨੂੰ ਤੁਸੀਂ ਸਹੀ ਸਵੇਰ ਦੇ ਸਮੇਂ ਤੋਂ ਲੈ ਕੇ ਦੁਪਹਿਰ ਦੋ ਵੱਜ ਕੇ ਬਾਰਾਂ ਮਿੰਟ ਤੱਕ ਤੁਸੀਂ ਇਸ ਉਪਾਅ ਨੂੰ ਕਰ ਸਕਦੇ ਹੋ। ਇਸ ਤੋਂ ਬਾਅਦ ਦੇ ਵਿੱਚ ਇਹ ਉਪਾਅ ਤੁਸੀਂ ਨਹੀਂ ਕਰ ਸਕਦੇ ਕਿਉਂਕਿ ਇਸ ਉਪਾਅ ਦਾ ਤੁਹਾਨੂੰ ਰਿਜ਼ਲਟ ਇਸ ਤੋਂ ਬਾਅਦ ਨਹੀਂ ਮਿਲੇਗਾ। ਇਸ ਤਰੀਕੇ ਦੇ ਨਾਲ ਥੋੜ੍ਹਾ ਸਮਾਂ ਉਸ ਪੋਟਲੀ ਨੂੰ ਉੱਥੇ ਪੈ ਰਹਿਣ ਦੇਣਾ ਤੇ ਦੋ ਵਜੇ ਤੋਂ ਪਹਿਲਾਂ ਪਹਿਲਾਂ ਇਸ ਪੋਟਲੀ ਨੂੰ ਚੱਕ ਕੇ ਜਿਹੜੀ ਤੁਹਾਡੇ ਘਰ ਦੀ ਤਿਜੋਰੀ ਹੈ, ਜਿੱਥੇ ਤੁਸੀਂ ਸੋਨਾ ਤੇ ਪੈਸਾ ਰੱਖਦੇ ਹੋ, ਉੱਥੇ ਤੁਸੀਂ ਇਸ ਪੋਟਲੀ ਨੂੰ ਰੱਖ ਦੇਣਾ ਹੈ। ਜੇਕਰ ਤੁਸੀਂ ਇਹ ਛੋਟਾ ਜਿਹਾ ਉਪਾਅ ਤੀਹ ਅਪ੍ਰੈਲ ਦੇ ਖਾਸ ਦਿਨ ਨੂੰ ਤੁਸੀਂ ਕਰ ਲਿਆ ਤਾਂ ਤੁਹਾਡੇ ਘਰ ਦੇ ਵਿੱਚ ਇੰਨਾ ਜ਼ਿਆਦਾ ਪੈਸਾ ਆਵੇਗਾ ਕਿ ਤੁਸੀਂ ਸੰਭਾਲ ਨਹੀਂ ਪਾਓਗੇ। ਇਹ ਇੱਕ ਅਜਿਹਾ ਉਪਾਅ ਹੈ, ਜੇਕਰ ਤੁਸੀਂ ਇਸ ਦਿਨ ਇਹ ਉਪਾਅ ਨੂੰ ਕਰ ਲੈਂਦੇ ਹੋ ਤਾਂ ਇਹ ਤੁਹਾਡੇ ਸਾਲ, ਮਹੀਨੇ, ਤੁਹਾਡੀ ਜ਼ਿੰਦਗੀ ਦੇ ਵਿੱਚ ਕਦੇ ਵੀ ਧਨ ਦੀ ਕਮੀ ਨਹੀਂ ਆਉਣ ਦੇਵੇਗਾ, ਕਦੇ ਵੀ ਤੁਹਾਡੇ ਆਉਣ ਵਾਲੀਆਂ ਕਈ ਪੀੜ੍ਹੀਆਂ ਤੱਕ ਪੈਸੇ ਦੀ ਕਮੀ ਨਹੀਂ ਆਵੇਗੀ। ਇਸ ਉਪਾਅ ਦੇ ਨਾਲ ਨਾਲ ਜੇਕਰ ਤੁਸੀਂ ਤੀਹ ਅਪ੍ਰੈਲ ਵਾਲੇ ਦਿਨ ਆਪਣੇ ਘਰ ਦੇ ਵਿੱਚ ਮਿੱਠਾ ਬਣਾ ਕੇ ਜਾਂ ਫਿਰ ਬਾਜ਼ਾਰ ਤੋਂ ਲੈ ਕੇ ਇੱਕ, ਦੋ ਜਾਂ ਤਿੰਨ ਕਿਸੇ ਵੀ ਪਰਸਨ ਨੂੰ ਜਿੰਨਾ ਵੀ ਤੁਸੀਂ ਜ਼ਿਆਦਾ ਨੂੰ ਖਵਾ ਸਕਦੇ ਹੋ, ਜੇਕਰ ਤੁਸੀਂ ਕਿਸੇ ਨੂੰ ਮਿੱਠਾ ਖਵਾਓਗੇ, ਕਿਸੇ ਨੂੰ ਪੁੰਨ ਦਾਨ ਕਰੋਗੇ ਤਾਂ ਉਹ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਵਧੀਆ ਹੋਵੇਗਾ। ਕਹਿਣ ਦਾ ਭਾਵ ਕਿ ਤੁਹਾਡੇ ਘਰ ਦੇ ਵਿੱਚ ਨਿਰੰਤਰ ਪੈਸਾ ਆਉਂਦਾ ਰਹੇਗਾ। ਇਹ ਉਪਾਅ ਦੇ ਨਾਲ ਨਾਲ ਇਹ ਛੋਟਾ ਜਿਹਾ ਪੁੰਨਦਾਨ ਵੀ ਕਰਦੇ ਹੋ ਤਾਂ। ਤੇ ਮਿੱਠੇ ਦੇ ਵਿੱਚ ਜ਼ਰੂਰੀ ਨਹੀਂ ਤੁਸੀਂ ਲੱਡੂ ਹੀ ਖਵਾਉਣੇ ਆ, ਤੁਸੀਂ ਜਲੇਬੀ ਵੀ ਖਵਾ ਸਕਦੇ ਹੋ, ਬਰਫੀ ਵੀ, ਜੋ ਵੀ ਮਿੱਠਾ ਤੁਸੀਂ ਖਵਾਉਣਾ ਚਾਹੁੰਦੇ ਹੋ ਉਹੀ ਖਵਾ ਸਕਦੇ ਹੋ, ਪਰ ਹੋਵੇ ਮਿੱਠਾ। ਇਸੇ ਤਰ੍ਹਾਂ ਇਸ ਉਪਾਅ ਦੇ ਨਾਲ ਨਾਲ ਜੇਕਰ ਤੁਸੀਂ ਮਿੱਠਾ ਕਿਸੇ ਵੀ ਵਿਅਕਤੀ ਲੋੜਵੰਦ ਨੂੰ ਪੁੰਨਦਾਨ ਕਰਦੇ ਹੋ, ਖਵਾਉਣੇ ਹੋ ਤਾਂ ਤੁਹਾਡੀ ਆਉਣ ਵਾਲੀਆਂ ਕਈ ਪੀੜ੍ਹੀਆਂ ਤੱਕ ਕਿਸੇ ਵੀ ਤਰ੍ਹਾਂ ਦੀ ਮੁਸ਼ਕਲ, ਸਮੱਸਿਆ, ਪਰੇਸ਼ਾਨੀ ਦਾ ਸਾਹਮਣਾ ਨਹੀਂ ਕਰਨਾ ਪਵੇਗਾ। ਹਾਂਜੀ, ਇਹ ਸੀ ਜੀ ਸਾਡੀ ਅੱਜ ਦੀ ਇੱਕ ਛੋਟੀ ਜਿਹੀ ਵੀਡੀਓ ਤੇ ਇੱਕ ਛੋਟਾ ਜਿਹਾ ਉਪਾਅ ਜਿਹੜਾ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਿਆ। ਜੇਕਰ ਤੁਹਾਨੂੰ ਸਾਡੀਆਂ ਇਸ ਤਰ੍ਹਾਂ ਦੀਆਂ ਵੀਡੀਓ ਚੰਗੀਆਂ ਲੱਗਦੀਆਂ ਨੇ ਤਾਂ ਪਲੀਜ਼ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਜੀ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ ਵਾਹਿਗੁਰੂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲੈ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਤੁਹਾਡਾ ਸਾਰੇ ਹੀ ਭੈਣ ਭਰਾਵਾਂ ਦਾ ਸਾਡੀ ਵੀਡੀਓ ਨੂੰ ਦੇਖਣ ਦੇ ਲਈ ਬਹੁਤ ਬਹੁਤ ਜ਼ਿਆਦਾ ਧੰਨਵਾਦ ਜੀ। ਮਿਲਦੇ ਹਾਂ ਜੀ ਇੱਕ ਹੋਰ ਨਵੀਂ ਵੀਡੀਓ, ਨਵੇਂ ਉਪਾਅ ਤੇ ਨਵੀਂ ਜਾਣਕਾਰੀ ਦੇ ਨਾਲ। ਤਦ ਤੱਕ ਦੇ ਲਈ ਤੁਹਾਡਾ ਸਾਰਿਆਂ ਦਾ ਧੰਨਵਾਦ ਜੀ।